ਬੈਠੋ, ਬੈਠੋ, ਬੈਠੋ। ਫਲੋਰ ਕ੍ਰਾਸ ਨਾ ਕੀਤੀ ਜਾਵੇ। ਜੌੜਾ ਮਾਜਰਾ ਜੀ, ਪਿੱਛੇ ਚੱਲੋ, ਪਿੱਛੇ, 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 ਪਿੱਛੇ। ਬਾਜਵਾ ਜੀ, ਪਲੀਜ਼ ਬੈਠੋ, ਬੈਠੋ ਤੁਸੀਂ। ਮੈਂ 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 ਗੱਲ ਕਰਦਾ, ਤੁਸੀਂ ਬੈਠੋ। ਮੈਂ ਬੈਠਾ, ਤੁਸੀਂ ਬੈਠੋ। ਮੈਂ ਗੱਲ ਕਰਦਾ, ਮੈਂ ਗੱਲ ਕਰ ਰਿਹਾ, ਤੁਸੀਂ ਬੈਠੋ ਪਹਿਲਾਂ। ਪਹਿਲਾਂ ਤੁਸੀਂ ਬੈਠੋ, ਮੈਂ ਗੱਲ ਕਰਦਾ। ਮੈਂ ਇੱਧਰ ਗੱਲ ਕਰਦਾ, ਤੁਸੀਂ ਬੈਠੋ, ਤੁਸੀਂ ਬੈਠੋ, ਕਿਰਪਾ ਕਰਕੇ ਬੈਠੋ। ਮੈਂ ਮੈਂ ਗੱਲ ਕਰਦਾ, ਤੁਸੀਂ ਬੈਠੋ। ਮੈਂ ਗੱਲ ਕਰ ਰਿਹਾ, ਤੁ- ਤੁਸੀਂ ਬੈਠੋ, ਤੁਸੀਂ ਬੈਠੋ, ਪਲੀਜ਼, ਪਲੀਜ਼ ਬੈਠੋ ਤੁਸੀਂ। ਮੈਂ I am taking care of, ਮੈਂ ਗੱਲ ਕਰ ਰਿਹਾ, ਤੁਸੀਂ ਬੈਠੋ। ਲੀਡਰ ਆਫ ਆਪੋਜੀਸ਼ਨ, ਮਾਨਯੋਗ ਲੀਡਰ ਆਫ ਆਪੋਜੀਸ਼ਨ ਬੈਠਣਗੇ। ਬੈਠੋ ਜੀ, ਬੈਠੋ ਜੀ। ਐਲਓਪੀ ਸਾਹਿਬ ਬੈਠੋ। ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਤੇ ਜਾਣ। ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ ਸੀਟਾਂ ਪਰ ਜਾਣ। ਸਾਰੇ ਮਾਨਯੋਗ ਮੈਂਬਰ ਆਪਣੇ ਸੀ- ਸੀਟਾਂ ਤੇ ਜਾਣ। ਚਲੋ ਬੈਠੋ, ਬੈਠੋ ਜੀ, ਬੈਠੋ। ਧਾਲੀਵਾਲ ਸਾਹਿਬ ਬੈਠੋ ਤੁਸੀਂ, ਸਾਰੇ ਬੈਠੋ। ਬਾਜਵਾ ਜੀ, ਬਾਜਵਾ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ, ਮੇਰੀ ਬੇਨਤੀ ਹੈ, ਤੁਸੀਂ ਬੈਠੋ, ਮੈਂ ਗੱਲ ਕਰ ਰਿਹਾ। ਚੇਅਰ, ਮੈਂ ਹਰੇਕ ਚੀਜ਼ ਦਾ ਨੋਟਿਸ ਲੈ ਰਿਹਾ, ਤੁਸੀਂ ਬੈਠੋ। ਨੇਤਾ ਵਿਪਕਸ਼ ਔਰ ਵਿਪਕਸ਼ ਦੇ ਸਾਰੇ ਮੈਂਬਰ ਸਭਾ ਨੂੰ ਬੇਨਤੀ ਕੀਤੀ ਹੈ ਕਿ ਬੈਠੋ। ਮੈਂ ਗੱਲ ਕਰਦਾ ਜੀ, ਤੁਸੀਂ ਬੈਠੋ, ਤੁਸੀਂ ਪਲੀਜ਼ ਬੈਠੋ। ਮੈਂ ਗੱਲ ਕਰਦਾ ਜੀ, ਪਲੀਜ਼ ਬੈਠੋ ਤੁਸੀਂ, ਇੱਕ ਵਾਰ ਬੈਠੋ ਤੁਸੀਂ, ਤੁਸੀਂ ਬੈਠੋ, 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 ਬੈਠੋ। ਬਾਜਵਾ ਜੀ ਬੈਠੋ, ਬੈਠੋ ਤੁਸੀਂ ਬੈਠੋ। ਮੈਂ ਮੈਂ ਗੱਲ ਕਰਦਾ, ਬੈਠੋ। ਮੈਂ ਗੱਲ ਕਰ ਰਿਹਾ, ਤੁਹਾਡੀ ਗੱਲ ਕਰ ਰਿਹਾ, ਬੈਠੋ ਤੁਸੀਂ, ਬੈਠ ਜਾਓ, ਬੈਠ ਜਾਓ, ਬੈ- ਬੈਠੋ, ਬੈਠੋ ਤੁਸੀਂ। ਚ- ਚੁੱਪ। ਮਾਨ ਸਾਹਿਬ, ਤੁਸੀਂ ਵੀ ਆਪਣੀ ਜਗ੍ਹਾ ਤੇ ਬੈਠੋ। ਬਿਨਾਂ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਗੱਲ ਕੀਤੀ ਗਈ ਹੈ, ਉਹ ਰਿਕਾਰਡ ਨਾ ਕੀਤੀ ਜਾਵੇ। ਤੁਸੀਂ ਬ- ਬਾਜਵਾ ਸਾਹਿਬ ਬੈਠੋ। ਜੇ ਕੋਈ ਕਿਸੇ ਦਾ ਨਾਂ ਆਊਟ ਆਫ ਕੰਟੈਕਸਟ ਲਿਆ ਗਿਆ ਤਾਂ ਐਕਸਪੰਜ ਕੀਤਾ ਜਾਏਗਾ। ਤੁਸੀਂ ਬੈਠੋ, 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 ਪਲੀਜ਼ ਬੈਠੋ। ਸ਼੍ਰੀਮਾਨ ਅਮਨ ਅਰੋੜਾ ਜੀ।
ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ, ਅ, ਤੁਸੀਂ ਮੈਨੂੰ ਬੜੇ ਇੰਪੋਰਟੈਂਟ ਬਿੱਲ ਦੇ ਉੱਪਰ ਬੋਲਣ ਦਾ ਮੌਕਾ ਦਿੱਤਾ ਹੈ ਔਰ ਮੇਰੀ ਬੇਨਤੀ ਹੈ ਕਿ ਅ, ਮੈਨੂੰ ਪੰਜ ਸੱਤ ਮਿੰਟ ਦੇ ਦਿਓ ਤੇ ਕਿਉਂਕਿ ਜਿਹੜੇ ਮੇਰੇ ਸਾਥੀਆਂ ਦੇ ਆਪੋਜੀਸ਼ਨ, ਚਾਹੇ ਬਾਜਵਾ ਸਾਹਿਬ ਦੇ, ਐਲੀ ਸਾਹਿਬ ਦੇ ਔਰ ਜਿਹੜੇ ਅ, ਰਾਣਾ ਇੰਦਰ ਪ੍ਰਤਾਪ ਜੀ ਦੇ ਜਿਹੜੇ ਜਿਹੜੇ ਇਸ ਇਸ਼ੂਜ਼ ਹੈਗੇ, ਕੰਸਰਨਸ ਹੈਗੇ, ਉਹ ਜੈਨੂਇਨ ਨੇ, ਪਰ ਉਹ ਆਲਰੇਡੀ ਇਸ ਬਿੱਲ ਦੇ ਵਿੱਚ ਉਹ ਕੰਸਰਨਸ ਨੇ ਜਿਹੜੇ ਉਹ ਆਲਰੇਡੀ ਐਡਰੈਸ ਨੇ। ਇਸ ਕਰਕੇ ਮੈਨੂੰ ਟਿਕਾਈ ਨਾਲ ਦੋ ਮਿੰਟ ਸੁਣ ਲਿਓ ਮੈਨੂੰ। ਸਰ, ਬੇਨਤੀ ਇਹ ਹੈ ਕਿ ਸਾਰੇ ਸਤਿਕਾਰਯੋਗ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਇਹ ਸਾਰਾ ਭੰਬਲ ਭੂਸਾ ਜਿਹੜਾ ਦੋ ਸਾਲ ਤੋਂ ਪਿਆ ਹੋਇਆ ਸੀਗਾ, ਉਹਦੇ ਬਾਰੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ। ਪਚਾਨਵੇਂ ਚ ਪਾਪਰਾ ਐਕਟ ਆਇਆ ਸੀਗਾ।
ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੀ ਅਮੈਂਡਮੈਂਟ ਹੋਈ। ਸਰ, ਪਰਪਸ ਤਾਂ ਇਹ ਸੀਗਾ ਕਿ ਸਾਰੇ ਦੇ ਸਾਰੇ ਜਿਹੜਾ ਰੀਅਲ ਏਸਟੇਟ ਦਾ ਬਿਜ਼ਨਸ ਹੈ, ਉਹਨੂੰ ਸਟ੍ਰੀਮਲਾਈਨ ਕਰ ਲਿਆ ਜਾਵੇ। ਪਰ ਅਲਟੀਮੇਟਲੀ ਹੋਇਆ ਕੀ ਕਿ ਅਨਫੋਰਚੂਨੇਟਲੀ ਪਿਛਲੀਆਂ ਸਰਕਾਰਾਂ ਦੀ ਪੈਟਰੋਨੇਜ ਕਰਕੇ ਲਾ ਲਓ ਜਾਂ ਨੀਚੇ ਅਫਸਰਾਂ ਦੀ ਮਿਲੀ ਭੁਗਤ ਕਰਕੇ ਲਾ ਲਓ, ਉਹ ਅਰਬਨ ਸਲਮਸ ਨੇ ਜਿਹੜੇ ਉਹ ਇੰਨੇ ਕੁ ਬਣਦੇ ਗਏ, ਕੰਕਰੀਟ ਦਾ ਜੰਗਲ ਇੰਨਾ ਕੁ ਬਣਦਾ ਗਿਆ ਕਿ ਲੀਗਲ ਕਾਲੋਨੀ ਸੀ ਜਿਹੜੀਆਂ, ਉਹ ਕਾਲੋਨਾਈਜ਼ਰਸ ਜਿਹੜੇ ਉਹ ਡੀਮੋਰਲਾਈਜ਼ ਹੁੰਦੇ ਗਏ ਤੇ ਇਲੀਗਲ ਅਨਆਥੋਰਾਈਜ਼ਡ ਕਾਲੋਨੀ ਜਿਹੜੀਆਂ ਉਹ ਬਣਦੀਆਂ ਗਈਆਂ। ਉਹਨੂੰ ਦਰੁਸਤ ਕਰਨ ਦੇ ਲਈ ਸੋ ਕਾਲਡ ਚੌਦਾਂ ਤੋਂ ਬਾਅਦ ਫਿਰ ਦੁਬਾਰਾ ਅਮੈਂਡਮੈਂਟ ਆਈ ਸੋਲਾਂ ਦੇ ਵਿੱਚ, ਫਿਰ ਦੁਬਾਰਾ ਆਈ ਅਠਾਰਾਂ ਦੇ ਵਿੱਚ। ਪਰ ਕਿਉਂਕਿ ਉਹ ਅਮੈਂਡਮੈਂਟ ਇਸ ਤਰੀਕੇ ਦੇ ਸੀਗੇ ਕਿ ਉਹ ਕਾਮਨ ਮੈਨ ਆ, ਆਮ ਬੰਦਾ ਜਿਹੜਾ, ਉਹਦੇ ਕੰਸਰਨ ਐਡਰੈਸ ਨਹੀਂ ਹੁੰਦੇ ਸੀਗੇ। ਜਿਹੜਾ ਇਲੀਗਲ ਕਾਲੋਨਾਈਜ਼ਰ ਹੈ ਉਹਨੂੰ ਬੈਨੀਫਿਟ ਦੇ ਦਿੱਤਾ ਜਾਂਦਾ ਸੀਗਾ, ਜਿਹਦੀ ਵਜ੍ਹਾ ਕਰਕੇ ਉਹ ਵਧਦੀਆਂ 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 ਅੱਜ ਚੌਦਾਂ ਹਜ਼ਾਰ ਦੇ ਕਰੀਬ ਉਹ ਕਾਲੋਨੀਆਂ ਪਹੁੰਚ ਗਈਆਂ। ਸਰ, ਹੁਣ ਇਹਦੇ ਵਿੱਚ ਇਹ ਔਰ ਸਾਡੇ ਕੋਲ ਜੋ ਸਾਡੀ ਸਰਕਾਰ ਬਣੀ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਸਰ ਸਾਡੇ ਗਲ ਤਾਂ ਇਹ ਸਿਆਪਾ ਵੈਸੇ ਹੀ ਪੈ ਗਿਆ ਜਦ ਹਾਈ ਕੋਰਟ ਨੇ ਚਾਰ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਇਹ ਕਹਿ ਦਿੱਤਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਹੀ ਨਹੀਂ ਤਾਂ ਤੁਸੀਂ ਇਹਨੂੰ ਸਕ੍ਰੈਪ ਕਿਉਂ ਨਹੀਂ ਕਰ ਦਿੰਦੇ? ਕਿਉਂਕਿ ਪਾਪਰਾ ਐਕਟ ਬਣਿਆ ਹੋਇਆ, ਉਹਦੇ ਮੁਤਾਬਕ ਇਲੀਗਲ ਕਾਲੋਨੀਆਂ ਨੇ ਜਿਹੜੀਆਂ ਜਿਹੜੀਆਂ ਲੀਗਲ ਕਾਲੋਨੀਆਂ ਨੇ ਉਹ ਬਣ ਨਹੀਂ ਰਹੀਆਂ, ਇਲੀਗਲ ਬਣੀ ਜਾ ਰਹੀਆਂ ਨੇ, ਤੇ ਤੁਸੀਂ ਉਹਨੂੰ ਸਕ੍ਰੈਪ ਕਿਉਂ ਨਹੀਂ ਕਰਦੇ? ਬਾਰ-ਬਾਰ ਤੁਸੀਂ ਜਿਹੜੀਆਂ ਰੈਗੂਲਰਾਈਜੇਸ਼ਨ ਪਾਲਿਸੀਆਂ ਲੈ ਕੇ ਆਉਂਦੇ ਹੋ। ਸਰ, ਇਹਦੇ ਬਾਰੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤਕਰੀਬਨ ਦੋ ਸਵਾ ਦੋ ਸਾਲ ਸਾਨੂੰ ਲੱਗੇ ਜ਼ਰੂਰ ਨੇ, ਪਰ ਹੱਲ ਇਹਦੇ ਚ ਇਹੋ ਜਿਹੇ ਕਰਤੇ ਕਿ ਜਿਹਦੇ ਨਾਲ ਪਿਛਲਿਆਂ ਦਾ ਵੀ ਹੱਲ ਹੋ ਜਾਊਗਾ ਤੇ ਅੱਗੇ ਵਾਸਤੇ ਵੀ ਡੈਟਰੈਂਟ ਨੇ ਜਿਹੜੇ ਉਹ ਹੋ ਗਏ। ਤੇ ਇਹਦੇ ਲਈ ਇਹਦੇ ਲਈ ਇਹਦੇ ਲਈ ਸੌ ਪਰਸੈਂਟ ਵਧਾਈ ਦੇ ਹੱਕਦਾਰ ਜਿਹੜੇ ਸੀਐਮ ਸਾਹਿਬ ਨੇ, ਜਿਨ੍ਹਾਂ ਨੇ ਇਹਦੇ ਉੱਪਰ ਬੜੇ ਬੜੇ ਵਿਸਤਾਰ ਦੇ ਵਿੱਚ ਕੰਮ ਕੀਤਾ ਹੈ। ਸਰ, ਹੁਣ ਇਹਦੇ ਕੰਟੂਰਸ ਕੀ ਨੇ ਇਸ ਪਾਲਿਸੀ ਦੇ? ਉਹ ਇਹ ਨੇ ਕਿ ਜਿਨ੍ਹਾਂ ਲੋਕਾਂ ਨੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਪੰਜ ਸੌ ਗਜ਼ ਤੱਕ ਦੇ ਪਲਾਟ ਦਾ ਰਜਿਸਟਰਡ ਬਿਆਨਾ ਕਰ ਲਿਆ, ਪਾਵਰ ਆਫ ਅਟਾਰਨੀ ਕਰ ਲਈ, ਪੱਕੇ ਦੇ ਵਿੱਚ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਹੋ ਗਈ ਬਿਆਨੇ ਦੀ ਜਾਂ ਸਾਈ ਦੀ, ਉਹ ਨੇ ਜਿਹੜੇ ਉਹ ਜਿਹੜੀ ਡੇਟ ਸ਼ਾਇਦ ਸੀਐਮ ਸਾਹਿਬ ਤੈਅ ਕਰਨਗੇ ਦੋ ਨਵੰਬਰ, ਜਿਹੜੀ ਵੀ ਇਹਨਾਂ ਠੀਕ ਲੱਗੂ, ਦੋ ਨਵੰਬਰ ਤੱਕ ਉਹ ਬੰਦਾ ਆਪਦੀ ਰਜਿਸਟਰੀ ਕਰਕੇ ਉੱਥੇ ਆਪਦਾ ਘਰ ਹੈ ਜਿਹੜਾ ਉਹ ਪਾ ਸਕੂ। ਜਿਹੜਾ ਉਹਨੇ ਸਾਰੀ ਉਮਰ ਦੀ ਮਿਹਨਤ ਕਮਾਈ ਦੇ ਨਾਲ ਉਹ ਘਰ ਪਾਉਣਾ ਹੈ, ਉਹਨੂੰ ਇਹ ਐਡਵਾਂਟੇਜ ਜਿਹੜਾ ਉਹ ਦੇ ਦਿੱਤਾ ਗਿਆ। ਸਰ, ਹੁਣ ਇਹਦੇ ਵਿੱਚ ਔਰ ਇਹਦੇ ਨਾਲ ਨਾਲ ਬੈਨੀਫਿਟ ਇਹ ਵੀ ਹੈ ਕਿ ਉਹਨਾਂ ਨੂੰ ਐਨਓਸੀ ਦੀ ਲੋੜ ਨਹੀਂ ਰਹਿਣੀ ਹੈਗੀ, ਉਹਨਾਂ ਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਔਰ ਰਜਿਸਟਰਾਰ ਕੋਲ ਜਾਣ, ਤਹਿਸੀਲਦਾਰ ਕੋਲ ਜਾਣ, ਉਹਨਾਂ ਦੀ ਰਜਿਸਟਰੀ ਜਿਹੜੀ ਉਹ ਹੋ ਜਾਊਗੀ। ਸਰ, ਹੁਣ ਇਹਦੇ ਵਿੱਚ ਜਿਹੜਾ ਮੇਨ ਜਿਹੜੇ ਜਿਹੜੇ ਕੰਸਰਨਸ ਮੈਂ ਮੇਰੇ ਵੀਰਾਂ ਦੇ, ਚਾਹੇ ਬਾਜਵਾ ਸਾਹਿਬ ਨੇ ਔਰ ਰਾਣਾ ਜੀ, ਅਲੀ ਸਾਹਿਬ ਦੇ ਮੈਂ ਐਡਰੈਸ ਕਰਨ ਦੀ ਗੱਲ ਕੀਤੀ ਹੈ। ਸਰ, ਤਿੰਨ ਚਾਰ ਇਸ਼ੂਜ਼ ਨੇ ਜਿਹੜੇ ਇਹਨਾਂ ਨੇ ਰੇਜ਼ ਕੀਤੇ ਨੇ।
ਅਯਾਲੀ ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਕਿ ਜਿਹੜੀਆਂ ਅਨਅਪਰੂਵਡ ਕਲੋਨੀਆਂ ਦੀ ਗੱਲ ਕੀਤੀ ਹੈ, ਰਾਣਾ ਜੀ ਨੇ ਵੀ ਇਹ ਗੱਲ ਕੀਤੀ ਹੈ। ਮੈਂ ਇਹਨਾਂ ਨੂੰ ਕਲੀਅਰ ਕਰਨਾ ਚਾਹਣਾ, ਰਾਣਾ ਜੀ, ਇਹ ਜਿਹੜੀ ਰੈਗੂਲਰਾਈਜੇਸ਼ਨ ਪਾਲਿਸੀ ਹੈ ਮੇਰੇ ਵੀਰ, ਇਹ ਇਹ ਇਲੀਗਲ ਕਾਲੋਨੀਆਂ ਰੈਗੂਲਰਾਈਜ਼ ਨਹੀਂ ਹੋਣਗੀਆਂ ਇਹਦੇ ਨਾਲ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਜਿਹੜੀਆਂ ਅਨਅਪਰੂਵਡ ਇਲੀਗਲ ਕਾਲੋਨੀਆਂ ਦੇ ਵਿੱਚ ਪੰਜ ਸੌ ਗਜ਼ ਤੱਕ ਦੇ ਇੰਡੀਵਿਜੂਅਲ ਪਲਾਟ ਹੋਲਡਰ ਨੇ, ਉਹ ਰੈਗੂਲਰਾਈਜ਼ ਹੋਣਗੇ ਪਲਾਟ। ਸੋ ਇਸ ਕਰਕੇ ਇੱਕ ਡੈਟਰੈਂਟ ਤਾਂ ਇਹ ਹੋ ਗਿਆ ਕਿ ਉਹ ਲੋਕ ਨੇ ਜਿਹੜੇ ਇਲੀਗਲ ਕਲੋਨੀਆਂ ਕੱਟਦੇ ਸੀ, ਬਾਅਦ ਚ ਪਿਛਲੀਆਂ ਸਰਕਾਰਾਂ ਤੋਂ ਰੈਗੂਲਰਾਈਜ਼ ਕਰਾ ਜਾਂਦੇ ਸੀਗੇ, ਉਹ ਅੱਗੇ ਨੂੰ ਕਲੋਨੀਆਂ ਨਹੀਂ ਕੱਟਣਗੇ, ਨੰਬਰ ਇੱਕ। ਨੰਬਰ ਦੋ ਸਰ, ਇੱਕ ਜਿਹੜਾ ਔਰ ਹੋਰ ਇਸ ਦੋ ਡੈਟਰੈਂਟ ਹੋਰ ਨੇ, ਉਹ ਕੀ ਨੇ? ਨੰਬਰ ਇੱਕ ਤਾਂ ਉਹਨਾਂ ਦੀ ਕਾਲੋਨੀ ਹੈ ਜਿਹੜੀ ਉਹ ਨਹੀਂ ਰੈਗੂਲਰਾਈਜ਼ ਹੋ ਰਹੀ, ਸਿਰਫ ਇੰਡੀਵਿਜੂਅਲ ਪਲਾਟ ਹੋਲਡਰ ਹੋ ਰਿਹਾ ਹੈ ਰੈਗੂਲਰਾਈਜ਼। ਔਰ ਜਿਹੜੇ ਪੰਜ ਸੌ ਗਜ਼ ਤੱਕ ਤੋਂ ਦੇ ਪਲਾਟ ਵੀ ਨੇ, ਪਰ ਇਕੱਤੀ ਜੁਲਾਈ ਤੋਂ ਪਹਿਲਾਂ ਉਹਨਾਂ ਦਾ ਬਿਆਨਾ ਨਹੀਂ ਹੋਇਆ, ਪਾਵਰ ਆਫ ਅਟਾਰਨੀ ਨਹੀਂ ਹੋਈ, ਅਸਲ ਸਹੀ ਐਕਸਚੇਂਜ ਨਹੀਂ ਹੋਈ ਹੈਗੀ ਉਹਦੀ ਪੈਸਿਆਂ ਦੀ, ਉਹ ਪਲਾਟ ਨੇ ਉਹਨਾਂ ਇੰਡੀਵਿਜੂਅਲ ਜਿਹੜੇ ਕਾਲੋਨੀ ਹੋਲਡਰ ਨੇ, ਉਹ ਰਾਣਾ ਜੀ ਉਹਨਾਂ ਕੋਲ ਹੀ ਪਏ ਰਹੇ। ਜੋ ਅੱਗੇ ਹੁੰਦਾ ਕੀ ਸੀਗਾ, ਸਪੋਜ਼ ਫੋਰ ਐਗਜ਼ਾਮਪਲ ਕਿਸੇ ਇੱਕ ਇਲੀਗਲ ਕਾਲੋਨੀ ਦੇ ਵਿੱਚ ਸੌ ਪਲਾਟ ਨੇ ਜੀ, ਚਾਲੀ ਵੇਚਤੇ, ਜਿਹੜੇ ਬਾਕੀ ਸੱਠ ਰਹਿ ਗਏ ਉਹ ਉਹਨਾਂ ਨੂੰ ਹੀ ਸੱਠਾਂ ਨੂੰ ਵੇਚ ਕੇ ਅੱਗੇ ਹੋਰ ਇਲੀਗਲ ਕਾਲੋਨੀ ਕੱਟਦਾ ਸੀਗਾ। ਉਹ ਹੁਣ ਸੱਠ ਉਹਦੇ ਕੋਲ ਪਏ ਰਹਿ ਗਏ। ਉਹ ਹੈ ਜਿਹੜਾ ਉਹ ਇਹਦੇ ਨਾਲ ਇੱਕ ਡੈਟਰੈਂਟ ਹੋ ਗਿਆ ਨੰਬਰ ਇੱਕ। ਨੰਬਰ ਦੋ, ਜਿਹੜੀਆਂ ਇਹਦੀਆਂ ਪ੍ਰੋਵੀਜ਼ਨ ਸੀਗੀਆਂ, ਜਿਹੜੀਆਂ ਸਿਰਫ ਪਹਿਲਾਂ ਦੋ ਤੋਂ ਸੱਤ ਲੱਖ ਤੱਕ ਦਾ ਜੁਰਮਾਨਾ ਸੀਗਾ ਤੇ ਤਿੰਨ ਤੋਂ ਪੰਜ ਸਾਲ ਤੱਕ ਦੀ ਜਿਹੜੀ ਸਜ਼ਾ ਸੀਗੀ, ਉਹ ਵਧਾ ਕੇ, ਹਾਂ ਤਿੰਨ ਤੋਂ ਸੱਤ ਤੱਕ ਸਜ਼ਾ ਸੀਗੀ, ਉਹ ਵਧਾ ਕੇ ਦੋ ਤੋਂ ਪੰਜ ਸਾਲ ਤੱਕ ਦੀ ਸੀਗੀ, ਉਹ ਉਹ ਪੰਜ ਤੋਂ ਦਸ ਸਾਲ ਤੱਕ ਦੀ ਸਜ਼ਾ ਹੋ ਗਈ ਹੈ ਜੀ ਬਾਜਵਾ ਸਾਹਿਬ। ਔਰ ਦੋ ਤੋਂ ਪੰਜ ਲੱਖ ਤੱਕ ਦਾ ਸਿਰਫ ਜੁਰਮਾਨਾ ਸੀਗਾ ਇਲੀਗਲ ਕੋਲੋਨਾਈਜ਼ਰਸ ਨੂੰ, ਉਹ ਵਧਾ ਕੇ ਪੱਚੀ ਲੱਖ ਤੋਂ ਪੰਜ ਕਰੋੜ ਤੱਕ ਦਾ ਹੋ ਗਿਆ। ਸੋ ਅਲਟੀਮੇਟਲੀ ਸੀਐਮ ਸਾਹਿਬ ਨੇ ਇਸ ਪਾਲਿਸੀ ਦੇ ਨਾਲ ਪਿਛਲੇ ਨੂੰ ਤਾਂ ਜਿਹੜਾ ਬੈਨੀਫਿਟ ਦੇਣਾ ਸੀਗਾ ਉਹ ਦੇ ਹੀ ਦਿੱਤਾ। ਅਗਲੇ ਜਿਹੜੇ ਲੋਕ ਇਲੀਗਲ ਕਾਲੋਨੀਆਂ ਕੱਟਦੇ ਨੇ ਤੇ ਉਹਦਾ ਖਮਿਆਜ਼ਾ ਲੀਗਲ ਕੋਲੋਨਾਈਜ਼ਰਸ ਨੂੰ ਔਰ ਸਭ ਤੋਂ ਵੱਡਾ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ ਤੇ ਦਰਮਿਆਨੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਉਹਨਾਂ ਵਾਸਤੇ ਇਹ ਡੈਟਰੈਂਟ ਕਰਤਾ ਕਿ ਇੱਕ ਪਿਛਲੇ ਪਲਾਟ ਪਏ ਰਹਿ ਗਏ ਉਹਨਾਂ ਕੋਲੇ, ਉਹ ਉੱਥੋਂ ਅੱਗੇ ਕਲੋਨੀ ਹੋਰ ਨਹੀਂ ਕੱਟ ਸਕਣਗੇ, ਨੰਬਰ ਇੱਕ। ਨੰਬਰ ਦੋ, ਜਿਹੜੀ ਸਜ਼ਾ ਜਿਹੜੀ ਉਹ ਆਲਮੋਸਟ ਡਬਲ ਕਰ ਦਿੱਤੀ ਹੈ ਔਰ ਸੱਤ ਪੰਜ ਲੱਖ ਤੋਂ ਵਧਾ ਕੇ ਪੰਜ ਕਰੋੜ ਦਾ ਜਿਹੜਾ ਜੁਰਮਾਨਾ ਉਹ ਕਰ ਦਿੱਤਾ ਗਿਆ। ਸਰ ਇਹ ਸਭ ਤੋਂ ਵੱਡਾ ਡੈਟਰੈਂਟ ਹੈ ਜੀ, ਔਰ ਇਹਦੇ ਲਈ ਮੈਂ ਉਚੇਚੇ ਤੌਰ ਤੇ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ ਚੌਦਾਂ ਹਜ਼ਾਰ ਕਲੋਨੀਆਂ ਜਿਹੜੀਆਂ ਸਾਰੀਆਂ ਮੇਰੇ ਸਰਕਾਰ ਜੋ ਸਾਥੀ ਬੈਠੇ ਨੇ ਪਿਛਲੇ ਸਰਕਾਰਾਂ ਵਾਲੇ, ਚੌਦਾਂ ਹਜ਼ਾਰ ਕਲੋਨੀਆਂ ਬਣ ਗਈਆਂ ਜੀ, ਚੌਦਾਂ ਹਜ਼ਾਰ। ਤੇ ਜੇ ਹੁਣ ਇਸ ਪਾਲਿਸੀ ਦੀ ਜਦੋਂ ਹੰਡਰਡ ਪਰਸੈਂਟ ਇਨ ਬਿਨ ਲਾਗੂ ਇੰਪਲੀਮੈਂਟੇਸ਼ਨ ਨੀਚੇ ਤੱਕ ਹੋ ਜਾਂਦੀ ਹੈ, ਜਿਹੜੀ ਕਿ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਵਚਨਬੱਧ ਹੈ, ਤੇ ਇੱਕ ਨਵੀਂ ਕਲੋਨੀ ਨਹੀਂ ਕੱਢਦੀ ਹੈਗੀ, ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ। ਔਰ ਇਹਦੇ ਲਈ ਸੀਐਮ ਸਾਹਿਬ ਉਚੇਚੇ ਤੌਰ ਤੇ ਵਧਾਈ ਦੇ ਪਾਤਰ ਨੇ। ਸਰ ਇਸ ਤੋਂ ਇਲਾਵਾ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਉਹ ਜਿਵੇਂ ਗੱਲ ਕੀਤੀ।
ਠੀਕ ਹੈ ਅਮਨ ਜੀ, ਕੰਕਲੂਡ ਕਰੋ।
ਚਲੋ ਠੀਕ ਹੈ ਸਰ, ਮੇਨ ਤਾਂ ਇਹਦੇ ਉਹੀ ਸੀਗੇ, ਗੂਗਲ ਇਮੇਜਸ ਵਾਲੀ ਕੋਈ ਇਸ਼ੂ ਨਹੀਂ ਹੈਗਾ ਜੀ। ਫੀਸਾਂ ਜਿਹੜੀਆਂ ਪੁਰਾਣੇ ਭਰ ਚੁੱਕੇ, ਉਹ ਅਲਟੀਮੇਟਲੀ ਉਹ ਕੰਟੀਨਿਊ ਕਰਕੇ, ਉਹ ਤਾਂ ਜਿਹੜੇ ਬੰਦੇ ਨੇ ਸੌਦਾ ਲੈ ਲਿਆ, ਪਲਾਟ ਲੈ ਲਿਆ, ਉਹਨਾਂ ਨੇ ਫੀਸ ਆਲਰੇਡੀ ਭਰੀ ਹੋਊਗੀ। ਨਵਾਂ ਜਿਹੜਾ ਕੰਮ ਹੈ, ਗਲਤ ਕੰਮ ਹੈ, ਉਹ ਨਹੀਂ ਹੋਊਗਾ। ਸੋ ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਨੇ ਜੀ, ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਬੈਨੀਫਿਟ ਹੈ ਜਿਹੜਾ ਉਹ ਆਮ ਛੋਟੇ ਤੇ ਦਰਮਿਆਨੇ ਬੰਦੇ ਨੂੰ ਹੋਊਗਾ ਔਰ ਇਲੀਗਲ ਕਾਲੋਨੀਆਂ ਅੱਗੇ ਨੂੰ ਨਾ ਕੱਟਣ। ਇਹਦੇ ਸਾਰੇ ਦੇ ਸਾਰੇ ਪ੍ਰੋਵੀਜ਼ਨਸ ਇਹਦੇ ਵਿੱਚ ਆਲਰੇਡੀ ਰਜਿਸਟਰਡ ਨੇ। ਸੋ ਇਸ ਕਰਕੇ ਮੈਂ ਇਸ ਅਨਪ੍ਰੈਸੀਡੈਂਟਡ ਪਾਲਿਸੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ ਵੀ ਕਰਦਾ ਤੇ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਲੱਖਾਂ ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਨੂੰ ਇਸ ਇੱਕ ਪਾਲਿਸੀ ਦੇ ਨਾਲ ਉਹ ਜੜੋਂ ਖਤਮ ਕਰਤਾ। ਬਹੁਤ ਬਹੁਤ ਧੰਨਵਾਦ ਜੀ।
Thank you. ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ। Let him.
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਪਾਪਰਾ ਐਕਟ ਸੋਧ ਬਿੱਲ ਦੋ ਹਜ਼ਾਰ ਚੌਵੀ ਤੇ ਬਹੁਤ ਗੰਭੀਰ ਬਹਿਸ ਚੱਲ ਰਹੀ ਹੈ। ਲੋੜ ਵੀ ਸੀ, it's a need of hour, ਇਹ ਸਮੇਂ ਦੀ ਲੋੜ ਹੈ। ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ ਬੋਲਿਆ, ਕਈਆਂ ਨੇ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ। ਅਯਾਲੀ ਸਾਹਿਬ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ, ਕਿਉਂਕਿ ਖੁਦ ਕੋਲੋਨਾਈਜ਼ਰ ਨੇ, ਉਹ ਇਸ ਕਿੱਤੇ ਨਾਲ ਸੰਬੰਧਿਤ ਨੇ। ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ, ਕੋਈ ਮਾੜਾ ਕੰਮ ਨਹੀਂ। ਕੱਲ੍ਹ ਨੂੰ ਕੋਈ ਟਰਾਂਸਪੋਰਟ ਦਾ ਬਿੱਲ ਆਵੇ ਤਾਂ ਅਕਾਲੀ ਦਲ ਨਾ ਬੋਲੇ, ਫਿਰ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਵੀ ਤਾਂ ਟਰਾਂਸਪੋਰਟ ਦੇ ਵਿੱਚ ਨੇ। ਉਹਨਾਂ ਨੂੰ ਸੁਝਾਅ ਦੇਣਾ, ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ, ਰੂਟ ਕਿੰਨੇ ਹੋਣੇ ਚਾਹੀਦੇ ਆ, ਤੀਹ ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ ਤੀਹ ਤੀਹ ਕਰਕੇ ਫਿਰ ਕਿਵੇਂ ਅਬੋਹਰ ਤੋਂ ਪਠਾਨਕੋਟ ਲੈ ਕੇ ਜਾਣਾ, ਉਹ ਉਹਨਾਂ ਦਾ ਕੰਮ ਹੈ। ਬੜਾ ਬੜੇ ਬੜੇ ਵਧੀਆ। ਸਪੀਕਰ ਸਾਹਿਬ, ਐਨਓਸੀ ਬਸ ਇੰਨਾ ਕੁ। ਇਹ 'ਚ ਜੋ ਮਰਜ਼ੀ ਬੋਲੀ ਜਾਓ, ਮੁੱਖ ਬਿੰਦੂ ਪਾਪਰਾ ਐਕਟ, ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ, ਮੇਰਾ ਬਾਪੂ ਰਿਟਾਇਰ ਹੋਇਆ ਸੀਗਾ, ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ, ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ। ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ਹਿ ਨਾਲ ਸੀ ਬੰਦਾ, ਉਹ ਕਲੋਨੀ ਕੱਟ ਕੇ ਚਲਾ ਗਿਆ ਜੀ। ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ।
ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ, ਕਹਿੰਦੇ ਕਲੋਨੀ ਇਲੀਗਲ ਹੈ। ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ। ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ, ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ। ਜੇ ਕਲੋਨੀ ਨਕਲੀ ਹੈ, ਅਸੀਂ ਕਿੱਥੇ ਪੈਸੇ ਲਾਤੇ ਫਿਰ? ਬੰਦੇ ਨਾਲ ਗੱਲ ਕਰੋ। ਉਹ ਬੰਦਾ ਕੀ ਕਰਦਾ ਸੀਗਾ ਜੀ? ਮੇਰੇ ਕੋਲ ਰਿਕਾਰਡ ਪਿਆ। ਉਹ ਬੰਦਾ ਲੀਡਰਾਂ ਦੇ ਗਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ। ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ। ਕਿਵੇਂ ਐ ਕਿਵੇਂ ਹੋ ਗਈ ਲੀਗਲ, ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ। ਮੇਰੇ ਕੋਲੇ ਤਿੰਨ, ਮੈਂ ਜਦੋਂ ਇਹ ਫੈਸਲਾ ਕਰਨਾ ਸੀ, ਮੈਂ ਕੋਈ ਐ ਕੋਈ ਮੈਂ ਬੱਚਾ ਨਹੀਂ ਹੈਗਾ, ਮੈਂ ਤਿੰਨ ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ ਪੰਜ ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲ ਓਏ, ਤੂੰ ਕੀ ਓਏ, ਹੈਂ। ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ। ਚੇਅਰ
ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, ਤਿੰਨ ਵਾਰ। ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹਿਓ, ਥੱਲੇ ਲਿਖਿਆ ਹੋਇਆ ਹੈ it will never happen again, ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ ਯਾਰ ਇਹ ਕੀ ਹੈ? ਕਹਿੰਦੇ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ ਇੱਕ ਤਿੰਨ ਕੁ ਮਹੀਨੇ ਬਾਅਦ ਹੋਰ ਆਇਆ ਸੀ ਇੱਕ, ਉਹ ਅੱਡ ਕਰਕੇ ਆਪਦੇ ਫੈਸਲੇ। ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, ਅਠਾਰਾਂ ਚਿੱਠੀਆਂ ਮੈਨੂੰ ਪਾਈਆਂ, ਸਤਾਰਾਂ ਤੁਹਾਨੂੰ ਪਾਈਆਂ, ਸੋਲਾਂ ਇਹਨਾਂ ਨੂੰ ਪਾਈਆਂ। ਨਹੀਂ, let me speak sir, let me speak sir, let me speak sir, sir let me speak.
let let ਤੁਸੀਂ ਤੁਸੀਂ ਆਪਣੀ ਗੱਲ ਕਹਿ ਲਈ, ਕਰ ਲੈਣ ਦਿਓ, ਕਰ ਲੈਣ ਦਿਓ।
ਹੋ ਸਕਦਾ ਹੋ ਸਕਦਾ ਉਹ ਚਿੱਠੀ ਤੁਹਾਡੀ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜਮੂਨ ਹੋਵੇ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜਮੂਨ ਹੋਵੇ ਕਿ ਐਨਓਸੀ ਕਲੀਅਰ ਕਰੋ।
ਤੁਸੀਂ ਬੈਠੋ, ਗੱਲ let him complete, let him complete.
ਸੋ let me speak. ਹੋ ਹੋ ਸਕਦਾ ਮਜਮੂਨ ਹੋਵੇ। ਤੁਹਾਡੀਆਂ ਚਿੱਠੀਆਂ ਕੈਪਟਨ ਅਮਰਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ 'ਚ, ਤੇ ਤੁਸੀਂ ਸਾਡੇ ਵਾਲੀਆਂ ਗਿਣਦੇ ਰਹਿੰਦੇ ਹੋ।
ਚਲੋ ਬੈਠੋ।
ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ? ਕੈਪਟਨ ਨੂੰ ਕਿੰਨੀਆਂ ਲਿਖੀਆਂ ਪਹਿਲਾਂ? ਕੈਪਟਨ ਨੇ ਕੀ ਕਿਹਾ ਸੀਗਾ?
ਮਾਣਯੋਗ ਸੀਐਮ ਸਾਹਿਬ,
ਪਬਲਿਕ 'ਚ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿੰਦਾ, ਮੈਂ ਡਸਟਬਿਨ 'ਚ ਪਾ ਦਿੰਦਾ।
ਬੈਠੋ, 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 ਤੁਸੀਂ ਬੈਠੋ।
ਹੱਦ ਆ ਯਾਰ, ਸਤਾਰਾਂ ਤੁਹਾਨੂੰ ਲਿਖਤੀਆਂ, ਅਠਾਰਾਂ ਮੈਨੂੰ ਲਿਖਤੀਆਂ, ਆਹੀ ਕੰਮ ਹੈ ਇਹਨਾਂ ਨੂੰ, ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ।
Let him let him let him speak, let him let him speak, let him speak, let him.
ਹੱਦ ਹੈ, ਹੱਦ ਹੈ, ਕੌਣ ਸੀਰੀਅਸ ਲੈਂਦਾ?
ਜੀ, ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਗਿਆ ਹੈ, ਰਿਕਾਰਡ ਨਾ ਕੀਤਾ ਜਾਵੇ। ਯੈਸ ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਜੀ ਜੀ,
ਜੀ
ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ, ਜਿਹੜੀਆਂ ਅਠਾਰਾਂ ਮੈਨੂੰ ਲਿਖੀਆਂ, ਸਤਾਰਾਂ ਤੁਹਾਨੂੰ ਲਿਖੀਆਂ। ਇਹਨਾਂ ਦੀ ਪੜ੍ਹਦਾ ਕੌਣ ਹੈ ਇਹਨਾਂ ਦੀਆਂ? ਜੇ ਇਹਨਾਂ ਨੇ ਇਹਨਾਂ ਦੇ ਆਪਦੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਡਸਟਬਿਨ 'ਚ ਪਾ ਦੇਣਾ। ਤੜਕੇ ਉੱਠ ਕੇ ਅਖਬਾਰ ਪੜ੍ਹਦੇ ਆ ਸਾਰੇ, ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ, ਭਗਵੰਤ ਮਾਨ ਨੂੰ ਗਾਲਾਂ, ਬਸ। ਕੋਈ ਕੰਮ ਚੰਗਾ ਕਰਤਾ ਹੋਵੇ, ਨਾ ਨਾ, ਇਹ ਕੰਮ ਚੰਗਾ ਥੋੜੀ, ਭਗਵੰਤ ਮਾਨ ਨੂੰ ਗਾਲਾਂ, ਬਸ, ਹੋਰ ਕੋਈ ਕੰਮ ਨਹੀਂ। ਮੈਂ ਕਹਿੰਦਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਇਆ, ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ, ਉਹ ਤੋਂ ਬਾਅਦ ਪੈਸੇ ਨਹੀਂ ਕਮਾ ਸਕਦੇ ਹੋ। ਆਪਦੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨੇ ਲਾਤੀ। ਤੇ ਅਸੀਂ ਹੁਣ ਇਕੱਤੀ ਜੁਲਾਈ ਵਾਲਾ ਫੈਸਲਾ ਕਿਉਂ ਲਿਆ? ਮੈਂ ਡਿਟੇਲ ਦੱਸਦਾ। ਮੈਂ ਲਿਆ ਫੈਸਲਾ ਇਕੱਤੀ ਜੁਲਾਈ ਦਾ। ਅਫਸਰ ਬੈਠੇ, ਅਫਸਰ ਬੈਠੇ, ਚੀਫ ਸੈਕਟਰੀ ਸਾਹਿਬ ਬੈਠੇ ਹੋ, ਪੀਕੇ ਸਿੰਘ ਬੈਠੇ, ਕੈਪ ਸਿਨਹਾ ਬੈਠੇ। मैंने कहा कब करेंगे ये काम? उनका अभी। ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ, ਇਹਦਾ ਮਤਲਬ ਇਹ ਹੋ ਜਾਊਗਾ, ਇਹ ਗੱਲ ਹੈਗੀ ਹੈ ਸਰ ਕੋਈ ਪੰਦਰਾਂ ਅਗਸਤ ਦੇ ਨੇੜੇ ਤੇੜੇ। ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ, ਫਿਰ ਦੋ ਨਵੰਬਰ ਤੱਕ ਰਜਿਸਟਰੀਆਂ ਕਰਾ ਲਓ, ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਾਂ ਜਿਹੜੇ ਰਹਿੰਦੇ ਨੇ, ਦੋ ਨਵੰਬਰ ਤੱਕ ਲੀਗਲ। ਇਹ ਨਾ ਹੋਵੇ ਕਿ ਅੱਜ ਤੋਂ ਬਾਅਦ ਦੋ ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ, ਡੇਢ ਮਹੀਨੇ ਚ ਹੋਰ ਇਲੀਗਲ ਕਲੋਨੀਆਂ ਕੱਟ ਦੋ, ਦੋ ਨਵੰਬਰ ਤੱਕ ਸਾਰਾ ਕੁਝ ਲੀਗਲ ਹੈ। ਮੈਂ ਕਿਹਾ ਵੀ ਕੰਮ ਕਰਦੇ ਹਾਂ, ਦਸ ਦਿਨ ਪਹਿਲਾਂ ਇਕੱਤੀ ਜੁਲਾਈ ਨੂੰ ਫਾਈਨਲ ਕਰਦੇ ਹਾਂ, ਇਕੱਤੀ ਜੁਲਾਈ ਤੱਕ ਦਸ ਪਰਸੈਂਟ ਬਿਆਨਾ ਬੈਂਕ ਦੇ ਦੁਆਰਾ ਦਿੱਤਾ ਹੋਇਆ, ਅਸਟਾਮ ਖਰੀਦਿਆ ਹੋਇਆ ਇਕੱਤੀ ਜੁਲਾਈ ਤੋਂ ਪਹਿਲਾਂ ਦਾ, ਜੇ ਤਾਂ ਰਜਿਸਟਰੀ ਹੋ ਗਈ ਤਾਂ ਵੀ ਠੀਕ ਹੈ, ਨਹੀਂ ਹੋਈ ਤਾਂ ਦੋ ਨਵੰਬਰ ਮੈਂ ਤਾਂ ਚੁਣਿਆ ਸਰ, ਇੱਕ ਅਕਤੂਬਰ ਨੂੰ ਝੋਨਾ ਆ ਜਾਂਦਾ, ਵੀਹ ਅਕਤੂਬਰ ਪੱਚੀ ਅਕਤੂਬਰ ਤੱਕ ਆੜ੍ਹਤੀਆ ਪੈਸੇ ਦੇ ਦਿੰਦਾ। ਜੇ ਕਿਸੇ ਦੇ ਪੈਸੇ ਰਹਿ ਗਏ ਨਾ, ਉਹ ਉਹ ਦੋ ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ, ਆਪਦੀ ਰਜਿਸਟਰੀ ਕਰਾ ਲੇ, ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਹਨੂੰ ਮੀਟਰ ਵੀ ਮਿਲੂਗਾ, ਉਹਨੂੰ ਉਹਨੂੰ ਸਾਰਾ ਕੁਝ ਲੀਗਲ ਹੋਊਗਾ, ਸਭ ਕੁਝ ਹੋਊਗਾ। ਪਰ ਇਕੱਤੀ ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ। ਉਹਦੇ ਵਾਸਤੇ ਅਸੀਂ ਕੀ ਕੀਤਾ ਸਰ, ਇਕੱਤੀ ਜੁਲਾਈ ਤੋਂ ਬਾਅਦ ਨਾ ਹੋਵੇ, ਅਸੀਂ ਕੀ ਕੀਤਾ, ਕਲਰ ਕੋਡਿੰਗ ਕਰਤੀ।
Out of the box idea. Bhagwant Mann ਸਾਢੇ ਸਤਾਰਾਂ ਸਾਲ ਦਾ ਜਦੋਂ ਹੋਇਆ, ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ, ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ, ਕਿਉਂਕਿ ਉਹਨੇ ਕਿਹਾ ਸੀ ਕੁਲਫੀ ਗਰਮਾ ਗਰਮ, ਕੁਲਫੀ ਠੰਡੀ ਠਾਰ ਨਹੀਂ ਸਰ। ਉਹਨੇ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ। ਮੈਂ ਵੀ ਕਹਿਣਾ out of the box idea ਸੋਚੋ। ਅਸੀਂ ਕੀਤਾ colour coding of stamp papers. Colour coding ਅੱਜ ਅੱਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਹੈ। ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ, ਸਰ ਇਹ ਕਿਵੇਂ ਕੀਤਾ ਹੈ? ਮੈਂ ਦੱਸਦਾ ਸਰ, ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ, ਇਹਨਾਂ ਦੀ ਸਰਕਾਰ ਹੁੰਦੀ ਸੀ, ਤਾਂ ਉਹ ਰਾਜਪੁਰੇ ਕੋਲੇ ਚਾਲੀ ਕਿੱਲੇ ਲੈ ਲੈਂਦਾ ਸੀ। ਚਲੋ ਚਾਰ ਕਰੋੜ ਨੂੰ ਕਿੱਲਾ ਮਿਲ ਗਿਆ, ਇੱਕ ਸੌ ਸੱਠ ਕਰੋੜ ਨੂੰ ਉਹਨੇ ਚਾਲੀ ਕਿੱਲੇ ਲੈ ਲਏ। ਉਹ ਤੋਂ ਬਾਅਦ ਸੀ ਐਲ ਯੂ ਕੋਲੇ ਜਾਂਦਾ ਸੀ। ਸੀ ਐਲ ਯੂ ਕਹਿੰਦੇ ਐਂ ਕਿਵੇਂ, ਐਦਾਂ ਕਿਵੇਂ ਲਾ ਲੇਗਾ ਤੂੰ ਫੈਕਟਰੀ? ਚਾਰ ਪੰਜ ਮਹੀਨੇ ਸੀ ਐਲ ਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜੁਗਾੜ ਕਰਕੇ ਫਿਰ ਸੀ ਐਲ ਯੂ ਲੈਂਦਾ ਸੀ, ਸੀ ਐਲ ਯੂ ਮਿਲ ਜਾਂਦਾ ਸੀ। ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇੜੇ ਜਾਂਦਾ ਸੀ, ਫੋਰੈਸਟ ਵਾਲੇ ਆ ਜਾਂਦੇ ਸੀ, ਐ ਕਿਵੇਂ ਇੱਧਰ ਕਿੱਧਰ ਫਿਰਦਾ, ਸਾਡੇ ਕੋਲੇ। ਫੋਰੈਸਟ ਵਾਲਿਆਂ ਕੋਲ ਜਾਂਦਾ ਸੀ ਜੀ, ਦੋ ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ, ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ, ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ, ਐ ਕਿਵੇਂ ਇੱਧਰ ਕਿੱਧਰ, ਸਾਡੇ ਨਾਲ ਗੱਲ ਕਰ, ਦੱਸ ਕਿੰਨੇ। ਲਗਭਗ ਸਾਲ ਤੋਂ ਡੇਢ ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ। ਉਹਦਾ ਇੱਕ ਸੌ ਸੱਠ ਕਰੋੜ ਸਟਕ ਪਿਆ ਰਹਿੰਦਾ ਸੀ, ਕੋਈ ਇੱਕ ਇੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ। ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹਦੇ ਨਾਲ ਤਾਂ ਯਾਰ ਵੇਚ ਹੀ ਦਿੰਨੇ, ਜ਼ਮੀਨ ਹੀ ਵੇਚ ਦਿੰਨੇ, ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ ਨਹੀਂ ਤਾਂ ਚਲੋ ਵੇਚ ਹੀ ਚੱਲਦੇ ਆ ਯਾਰ, ਇੱਥੇ ਕਿੱਥੇ ਚੱਲ। ਅਸੀਂ ਕੀ ਕੀਤਾ ਸਰ, ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ, ਮੈਂ ਦੱਸ ਦੇਣਾ ਅੱਜ ਮੁਕੱਦਸ ਹਾਊਸ 'ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ। ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ, ਰਾਜਪੁਰੇ ਕੋਲੇ ਚਾਲੀ ਕਿੱਲੇ ਲਵੇ ਨਾ, ਉਹ ਖਰੀਦੇ ਨਾ, ਹਾਂ ਖਰੀਦਦਾਰ ਨਾਲ ਗੱਲ ਕਰ ਲੈ, ਵੇਚਣ ਵਾਲੇ ਨਾਲ, ਕਿ ਇਹ ਮੈਂ ਵੇਚਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ, ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ, ਮੋਹਾਲੀ ਏਅਰਪੋਰਟ ਦੇ ਚੌਂਕ 'ਚ ਹੈ, ਸਾਨੂੰ ਦੱਸੇ। ਸਾਨੂੰ ਚੌਦਾਂ ਦਿਨ ਚਾਹੀਦੇ ਨੇ ਸਰ, ਦੋ ਦੋ ਹਫ਼ਤੇ। ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ, ਫੋਰੈਸਟ ਦੀ ਟੀਮ ਜਾਊਗੀ, ਪੋਲੂਸ਼ਨ ਦੀ ਟੀਮ ਜਾਊਗੀ, ਫਾਇਰ ਦੀ ਟੀਮ ਜਾਊਗੀ, ਚੌਦਾਂ ਦਿਨਾਂ ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਤਾਂ ਪੰਦਰਵੇਂ ਦਿਨ ਉਹਨੂੰ ਕਵਾਂਗੇ ਓਕੇ, ਜਿਹੜਾ ਤੇਰਾ ਸੈਲਰ, ਜਿਹੜਾ ਜ਼ਮੀਨ ਵੇਚਣ ਵਾਲਾ ਨੂੰ ਲੈ ਕੇ ਆ। ਔਰ ਤਹਿਸੀਲਦਾਰ ਵੀ ਕਚਹਿਰੀਆਂ 'ਚ ਨਹੀਂ, ਇਨਵੈਸਟ ਪੰਜਾਬ ਦੇ ਦਫ਼ਤਰ 'ਚ ਬਿਠਾਇਆ ਹੋਇਆ, ਲੈ ਕੇ ਆ। ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹ 'ਚ ਪੋਲੂਸ਼ਨ ਦੇ ਵੀ ਚਾਰਜੇਸ ਹੋਣਗੇ, ਉਹ 'ਚ ਫੋਰੈਸਟ ਦੇ ਵੀ ਹੋਣਗੇ, ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ, ਉਹਦੇ ਵਿੱਚ ਸਾਰੇ ਚਾਰਜੇਸ ਹੋਣਗੇ। ਜਿੱਦੇ ਉਹ ਰਜਿਸਟਰੀ ਹੋ ਗਈ ਸਪੀਕਰ ਸਾਹਿਬ, ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰ ਸਕਦਾ। ਅਸੀਂ ਚੌਵੀ ਘੰਟੇ ਵੀ, ਈਵਨ ਚੌਵੀ ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟਕ ਨਹੀਂ ਰੱਖਣਾ ਚਾਹੁੰਦੇ। ਇਹ ਇਹ ਹੈਗਾ ਗ੍ਰੀਨ ਪੇਪਰ, ਜਿਹਦੇ ਚ ਇੱਕ ਸੌ ਸਤਵੰਜਾ ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ। ਦੂਜਾ ਹੈਗਾ red paper sir, stamp paper red ਹੈ ਕਲੋਨੀਆਂ ਵਾਸਤੇ, ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ। ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਇੱਥੇ ਕਲੋਨੀ ਕੱਟਣੀ ਹੈ। ਅਸੀਂ ਦੱਸਾਂਗੇ ਫਿਰ ਕਿ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ, ਇੱਥੇ ਕਲੋਨੀ ਬਣ ਸਕਦੀ ਹੈ, ਇੱਥੇ ਰਿਹਾਇਸ਼ੀ ਇਲਾਕਾ ਹੈ ਇਹ, ਇੱਥੇ ਸੀਵਰੇਜ ਪੈ ਸਕਦਾ, ਸਾਰਾ ਕੁਝ। ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ। ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ, ਬਿਜਲੀ, ਪਾਣੀ, ਸੀਵਰੇਜ, ਇਹ ਉਤੋਂ ਜਿਹੜਾ ਜੋ ਵੀ ਸਰਕਾਰੀ ਸੁਵਿਧਾਵਾਂ ਇੱਕ ਅਪਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ। ਕੱਲ ਨੂੰ ਛੇ ਮਹੀਨੇ ਬਾਅਦ, ਦੋ ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ 'ਚ, ਹਾਂਜੀ ਕਾਗਜ਼ ਦਿਖਾ, ਕਾਗਜ਼ ਦਿਖਾਏ, ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ ਬਾਬੂ ਸਮਝ ਜੂਗਾ ਆਲ is well, ਸਾਰਾ ਕੁਝ ਪੇਡ ਹੈ। ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ, ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕਲੋਨੀ ਕੱਟ ਲਈ, ਪਰ ਪਲਾਟ ਨਹੀਂ ਵਿਕੇ, ਸੱਠ ਪਰਸੈਂਟ ਜਿਵੇਂ ਅਮਨ ਕਹਿ ਰਿਹਾ ਸੀਗਾ ਕਿ ਸੱਠ ਪਰਸੈਂਟ ਪਲਾਟ ਨਹੀਂ ਵਿਕੇ, ਬਾਕੀ ਚਾਲੀ ਪਰਸੈਂਟ ਫੈਕਟਰੀ ਲਾ ਦਿਓ। ਨੋ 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 ਨੋ, ਜੇ ਉਹਨੇ ਇਦਾਂ ਕੀਤਾ, ਜਦੋਂ ਕੋਈ ਅਸੀਂ ਚੈੱਕ ਕਰਾਂਗੇ ਤਾਂ ਕਹਾਂਗੇ ਕਿ ਤੂੰ ਫੈਕਟਰੀ ਜਿਹੜੀ ਹੈ ਉਹ ਗ੍ਰੀਨ ਚਲਾਈ ਬੈਠਾ ਹੈ, ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ, ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ, ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲਾ ਸਕਦਾ। ਇਹਦੇ ਨਾਲ ਸਰ ਸਾਰਾ ਕੁਝ ਹੀ ਖਤਮ ਹੋ ਜਾਊਗਾ। ਇਲੀਗਲ ਕਲੋਨੀ, ਇਲੀਗਲ ਕਲੋਨੀਆਂ ਕਟਾਉਂਦਾ ਕੌਣ ਹੈ ਜਨਾਬ? ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ।